ਨਹੀਂ ਤੇ ਉਹ ਗੱਟੇ ਕਾਹਤੋਂ ਰੱਖੇ ਉੱਥੇ? ਗੱਟੇ ਕਾਹਤੋਂ ਰੱਖੇ?
ਗੱਟੇ ਤਾਂ ਰੱਖਣੇ ਪੈਣੇ ਆ। ਵਜਨ ਕਿੰਨਾ ਲਿਫਟ 'ਚ?
ਨਹੀਂ ਬਈ, ਗੱਟੇ ਤਾਂ ਨਹੀਂ ਰੱਖਣੇ ਪੈਂਦੇ।
ਵਜਨ ਕਿੰਨਾ?
ਗੱਟੇ ਨਹੀਂ ਰੱਖਣੇ।
ਕਿਉਂ?
ਐਂ ਚੱਲੂਗਾ।
ਗੱਟਿਆਂ ਤੋਂ ਬਿਨਾਂ ਕਿਵੇਂ ਚੱਲੂਗਾ ਇਹ?
36 30 ਆ ਬਈ ਝੋਟਾ।
ਹੈ ਤਾਂ ਝੋਟਾ। ਤੇ ਤੂੰ ਦੇਖ ਵੀ। ਹੈਂ? ਕਿਵੇਂ? ਲੈ, ਰੱਬ ਦਾ ਨਾਂ ਤਾਂ ਲੈ।
ਵਾਹਿਗੁਰੂ।
ਸਤਨਾਮ ਵਾਹਿਗੁਰੂ। ਰੱਬਾ ਦੇ ਦੀਂ 100 ਮਣ ਕਿੱਲੇ ਦੀ।
ਗੱਟੇ ਖੋਲ ਰਹੇ।
ਜਗਜੀਤ ਵਾਲਿਆਂ ਦਾ ਬਈ, ਜਗਤਜੀਤ ਵਾਲਿਆਂ ਦਾ ਬਹੁਤ ਵਧੀਆ।
ਤੇ ਉਹ ਫੌਜੀ ਡਰਾਈਵਰ।
ਸੁਪਰ ਸੀਡਰ। ਡਰਾਈਵਰ ਫੌਜੀ ਸਾਹਿਬ ਆਪਣੇ।
ਇਹਦਾ ਹੀ ਹੈ ਜੀ ਸਾਰਾ ਕੁਝ।
ਹਾਂ, ਆਪਾਂ ਵਜਾਉਣੇ ਆ, ਕਿਰਾਏ ਤੇ ਵਜਵਾ ਰਹੇ ਆ ਸੁਪਰ ਸੀਡਰ ਤੋਂ। ਦੇਖਦੇ ਆ ਕੀ ਬਣਦਾ ਸਿਸਟਮ। ਚਲੋ ਜੀ, ਵਾਹਿਗੁਰੂ ਸਤਨਾਮ। ਸਫਾਈ ਬਾਈ ਯਾਰ, ਯਾਰ ਇਹ ਇੱਕ ਨੰਬਰ ਬਣਾਈ ਆਉਂਦਾ ਕਿ ਨਹੀਂ?
ਹਾਂਜੀ, ਹਾਂਜੀ।
ਸਫਾਈ ਬਹੁਤ ਆ ਯਾਰ, ਚੂਰਾ ਹੀ ਬਣਾਈ ਆਉਂਦਾ। ਵੇਖੋ ਵੱਟਾਂ ਵੁੱਟਾਂ ਤੇ ਘਾਹ ਘੂ ਜਮਾਂ ਐ ਨੀ ਘੜੀਆਂ ਸ਼ੌਂਕ ਨਾਲ। ਗੱਲਬਾਤ ਪੂਰੀ ਬਣਾਈ ਆਉਂਦਾ। ਲੰਘ ਜੂ, ਲੰਘ ਜੂ। ਚੱਲ, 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 ਲੰਘ ਗਿਆ। ਸਹੀ ਆ ਯਾਰ, ਕੁੱਲ ਮਿਲਾ ਕੇ ਸੌਦਾ ਹੈ ਨਾ।
ਵਜਾਈ ਜਾਂਦੇ ਆ। ਵਜਾ ਦੋ, ਵਜਾ ਦੋ ਯਾਰ, ਟਾਈਮ ਆ ਹੁਣ ਕਣਕ ਦਾ। ਹਾਂਜੀ, ਹਾਂਜੀ, ਸਹੀ ਟਾਈਮ ਆ ਕਣਕ ਦਾ।
ਟਾਈਮ ਆ ਹਜੇ।
ਵਜਾ ਦੇ, ਕਣਕ ਦੀ ਵਜਾਈ ਵੇਖ ਲਓ ਜੀ।
ਤੁਸੀਂ ਬੀਜਤੀ ਕਿ ਨਹੀਂ ਕਣਕ, ਸਾਰੇ ਦੱਸ ਦਿਓ। ਤੁਸੀਂ ਬੀਜਤੀ ਕਣਕ ਕਿ ਨਹੀਂ, ਦੱਸੋ ਸਾਰੇ ਕਮੈਂਟਾਂ 'ਚ ਬਾਈ। ਆਹ ਦੇਖੋ ਬਈ, ਅਰਨੀ ਵਾਲਾ ਸਿਟੀ ਪੇਜ ਆ ਇੰਸਟਾ ਤੇ, ਤੇ ਇਹਨਾਂ ਨੇ ਬਹੁਤ ਸੋਹਣੀ ਵੀਡੀਓ ਬਣਾਈ ਆਪਣੇ ਪਿੰਡ ਦੀ। ਵੇਖੋ, ਬੁਰਜ ਹਨੂਮਾਨ ਵਾਲੇ ਸਾਰੇ ਵੇਖਣ, ਬਹੁਤ ਸੋਹਣੀ ਰੀਲ ਬਣਾਈ ਆ ਇਹਨਾਂ ਨੇ ਵੀਡੀਓ। ਕਰ ਦਿਓ ਲਾਈਕ ਸ਼ੇਅਰ ਵੀਡੀਓ ਨੂੰ, ਵਲੌਗ ਨੂੰ।